ਕੀ ਹਾਲ ਚਾਲ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਣਾ ਪਹਿਲਾ ਬਲੌਗ ਬਣ ਰਿਹਾ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਵੇਗਾ। ਥੋੜਾ ਕਹਿ ਤੇ ਲਾਈਕ ਫੋਲੋ ਸ਼ੇਅਰ ਕਰ ਦਿਓ।
ਲਾਈਕ ਫੋਲੋ ਸ਼ੇਅਰ ਜ਼ਰੂਰ ਕਰਿਓ ਮੁੰਡੇ ਨੂੰ ਜੀ।
ਅੱਜ ਤੁਹਾਨੂੰ belgium ਘੁਮਾਵਾਂਗੇ ਆਪਾਂ, belgium ਇਹ ਦੇਖਣ ਵਾਲਾ ਸਾਰੇ ਜਾਣਿਆਂ ਨੂੰ ਇੱਕ ਵਾਰ ਜ਼ਰੂਰ ਇੱਥੇ ਆਉਣਾ ਚਾਹੀਦਾ ਗਾ। ਸ਼ਹਿਰ ਦੀ ਖੂਬਸੂਰਤੀ, ਚਾਰੇ ਪਾਸੇ ਸ਼ਹਿਰ ਦੀ ਖੂਬਸੂਰਤੀ ਆ, ਜਿੱਧਰ ਤੁਸੀਂ ਜਾਓਗੇ ਤੁਹਾਨੂੰ ਖੂਬਸੂਰਤੀ ਮਿਲੂਗੀ। ਕੁਝ ਇੱਦਾਂ ਦੀ ਵੀ ਖੂਬਸੂਰਤੀ ਹੈਗੀ ਆ, ਦੇਖੋ। ਇਹ ਸ਼ਹਿਰ ਅੱਜ ਤੋਂ ਹਜ਼ਾਰ ਸਾਲ ਪਹਿਲਾਂ ਇੱਥੇ ਵਸਿਆ ਸੀ। ਬਹੁਤ ਹੀ ਪੁਰਾਣਾ ਸ਼ਹਿਰ ਆ, ਇਤਿਹਾਸਿਕ ਸ਼ਹਿਰ ਆ belgium ਦਾ। ਦੇਖੋ ਚਾਰੇ ਪਾਸੇ ਤੁਹਾਨੂੰ ਰੌਣਕ ਹੀ ਮਿਲਣ ਨੂੰ ਦੇਖਣ ਨੂੰ ਮਿਲੇਗੀ। ਆਹ ਇੱਕ ਛੋਟੀ ਜਿਹੀ ਨਦੀ ਵੀ ਹੈ ਇੱਥੇ, ਜਿੱਥੋਂ ਦੀ ਲੋਕ ਕਿਸ਼ਤੀਆਂ ਲੈ ਕੇ ਲੰਘਦੇ ਨੇ। ਕੁੜੀਆਂ ਕੜੀਆਂ ਦੇਖਣ ਨੂੰ ਬਹੁਤ ਮਿਲ ਸਕਦੀਆਂ ਇੱਥੇ ਸੋਹਣੀਆਂ ਸੋਹਣੀਆਂ। ਬਾਕੀ ਪੂਰਾ ਮਾਹੌਲ ਇੱਕ ਨੰਬਰ ਆ। ਹੁਣ ਆਪਾਂ ਇੱਥੇ ਕਿਸ਼ਤੀ 'ਚ ਝੂਟਾ ਲੈਣ ਜਾ ਰਹੇ ਹਾਂ। ਰੁਕੋ ਥੋੜ੍ਹਾ ਟਾਈਮ, ਆਪਾਂ ਟਿਕਟ ਲੈਣ ਜਾ ਰਹੇ ਹਾਂ, ਤੁਹਾਨੂੰ ਫਿਰ ਅਗਲਾ ਵਿਊ ਦਿਖਾਉਂਦੇ ਹਾਂ। ਜੇ ਕਿਸੇ ਨੇ ਟਿਕਟ ਲੈਣੀ ਹੋਵੇ, ਟਿਕਟ ਇੱਥੋਂ ਮਿਲਦੀ ਆ। ਆ ਤੁਸੀਂ ਦੇਖ ਸਕਦੇ ਆ, ਚਾਲੀ ਮਿੰਟ ਦਾ ਇਹ ਗੇੜਾ ਕਢਾਉਂਦੇ ਨੇ। ਤੁਸੀਂ ਜਿੱਧਰ ਵੀ ਜਾਓਗੇ ਤੁਹਾਨੂੰ ਸ਼ਹਿਰ ਦੀ ਖੂਬਸੂਰਤੀ ਦੇਖਣ ਨੂੰ ਮਿਲੂਗੀ। ਬਹੁਤ ਸੋਹਣਾ ਸ਼ਹਿਰ ਆ। ਜਿੱਧਰਲੀ ਸਾਈਡ ਵੀ ਜਾਂਦੇ ਆ ਉੱਧਰਲੀ ਸਾਈਡ ਹੀ ਬਹੁਤ ਹੀ ਖੂਬਸੂਰਤ ਸ਼ਹਿਰ ਆ। ਚਾਰੇ ਪਾਸੋਂ ਯਾਨੀ ਕਿ ਇਹ ਸ਼ਹਿਰ ਘੁੰਮਣ ਵਾਲਾ ਗਾ। ਇੱਦਾਂ ਯਾਨੀ ਕਿ ਕਿਸ਼ਤੀ ਉੱਤੋਂ ਦੀ ਇੱਧਰਲੀ ਜਾਂਦੀ ਆ ਤੇ ਉੱਤੋਂ ਦੀ ਘੁੰਮ ਕੇ ਆਉਂਦੀ ਆ। ਚਾਲੀ ਮਿੰਟਾਂ ਚਾਲੀ ਮਿੰਟ ਯਾਨੀ ਕਿ ਚੱਲਦੀ ਹੈ ਇਹ ਕਿਸ਼ਤੀ। ਦੇਖੋ ਹੁਣ ਅਸੀਂ ਥੋੜ੍ਹਾ ਇੱਥੇ ਖਾਣ ਪੀਣ ਲਈ ਰੁਕੇ ਸੀਗੇ। ਖਾਣ ਪੀਣ ਇੱਥੋਂ ਦਾ ਬਹੁਤ ਜ਼ਿਆਦਾ ਸਵਾਦ ਆ ਤੇ ਜਿੱਥੇ ਵੀ ਆਪਾਂ ਜਾਂਦੇ ਹਾਂ ਆਪਾਂ ਨੂੰ ਚੋਕਲੇਟਾਂ ਜ਼ਰੂਰ ਮਿਲਦੀਆਂ ਇੱਥੋਂ ਦੇ। ਮੁੰਡੇ ਕਿਸ਼ਤੀ 'ਚ ਝੂਟਾ ਲੈਣ ਤੋਂ ਪਹਿਲਾਂ ਕਹਿੰਦੇ ਕਹਿੰਦੇ ਗਰਮ ਹੋਣਾ ਥੋੜ੍ਹਾ ਜਿਹਾ, ਠੰਡ ਬਹੁਤ ਆ। ਗਰਮ ਹੋ ਰਹੇ ਆ, ਫਿਰ ਗਰਮ ਹੋ ਕੇ ਕਿਸ਼ਤੀ 'ਚ ਬਹਿਣਗੇ। ਆਹ ਦੇਖੋ ਯਾਨੀ ਕਿ ਹੁਣ ਕਿਸ਼ਤੀ ਜਾ ਰਹੀ ਆ। ਇਹ ਹਰੇਕ ਚਾਲੀ ਮਿੰਟਾਂ ਬਾਅਦ ਯਾਨੀ ਕਿ ਆਪਾਂ ਟਿਕਟ ਖਰੀਦ ਸਕਦੇ ਹਾਂ। ਟਿਕਟ ਇੱਥੋਂ ਟਿਕਟਾਂ ਮਿਲਦੀਆਂ ਨੇ, ਦੋ ਜਗ੍ਹਾ ਤੋਂ ਟਿਕਟਾਂ ਮਿਲਦੀਆਂ ਨੇ, ਇੱਥੋਂ ਇੱਕ ਇੱਧਰੋਂ ਤੇ ਇੱਕ ਇੱਧਰੋਂ। ਤੁਸੀਂ ਇੱਥੋਂ ਵੀ ਟਿਕਟਾਂ ਲੈ ਸਕਦੇ ਆ ਹਰੇਕ ਚਾਲੀ ਮਿੰਟਾਂ ਬਾਅਦ।
ਨਜ਼ਾਰੇ ਆ ਰਹੇ, ਨਜ਼ਾਰੇ ਜਾ ਰਹੇ।
ਨਜ਼ਾਰੇ ਆ ਰਹੇ ਆ, ਨਜ਼ਾਰੇ ਜਾ ਰਹੇ ਆ। ਸਾਰੇ ਜਾਣੇ ਨਜ਼ਾਰੇ ਲੈਣ ਲਈ ਸਾਰਿਆਂ ਨੂੰ ਆਉਣਾ ਚਾਹੀਦਾ ਗਾ। ਕਿਆ ਬਾਤਾਂ ਨੇ, ਮੌਸਮ ਵੀ ਪੂਰਾ ਰੰਗੀਨ ਆ।
ਤੇ ਸਾਡੀ ਪਹਿਲੀ ਵੀਡੀਓ ਵੱਧ ਤੋਂ ਵੱਧ ਪਿਆਰ ਦਿਓ ਜੀ,
ਸਾਡੀ ਪਹਿਲੀ ਵੀਡੀਓ ਵੱਧ ਤੋਂ ਵੱਧ ਤੁਸੀਂ ਪਿਆਰ ਦੇਣਾ, ਸਤਿਕਾਰ ਦੇਣਾ।
ਲਾਈਕ, ਕਮੈਂਟ, ਸ਼ੇਅਰ।
ਚਲੋ ਜੀ, ਆ ਆਪਣੀ ਕਿਸ਼ਤੀ ਆ ਆ ਰਹੀ ਆ, ਦੇਖੋ।
ਬਹੁਤ ਸੋਹਣੀ ਕੰਟਰੀ ਹੈ,
ਕਿਵੇਂ ਲੱਗ ਰਿਹਾ ਤੈਨੂੰ?
ਬਹੁਤ ਘੈਂਟ ਲੱਗ ਰਿਹਾ ਇੱਥੇ।
ਬੇਬੇ
ਠੰਡ ਆ ਰਹੀ ਹੈ, ਠੰਡ ਜਾ ਰਿਹਾ ਹੋਇਆ ਭਰਾ।
ਤੇਰਾ ਕਹਿੰਦਾ ਮੇਰਾ ਵਿਆਹ, ਮੈਂ ਮੈਂ ਕਹਿੰਦਾ ਮੇਰਾ ਵਿਆਹ ਹੋ ਲੈਣ ਦੇ, ਵੀ ਮੈਂ ਤੇਰਾ ਵਿਆਹ ਰੋਕਣ ਲੱਗਾ।
So, welcome aboard, everybody. My name is Sam. Welcome.
ਹੋਲਾ ਕਰ ਵੀ
First of all, the water level of the city is much lower than usual, around a half a meter. But thousands students are studying this here. Here. That's why the population of Ghent is very young. Huh? A lot of people from the countryside come here to study and they stay here eventually. Um, but now we're going to leap into history. As you can look around, bier bevat wel één procent aan alcohol. Hè. In deze regio, om het graan te kunnen bewaren, graanbier te kunnen bewaren, gebruikte men een kruidenmengeling genaamd kruut.
ਹੁਣ ਇਹ ਆਪਣੇ ਇਤਿਹਾਸ ਬਾਰੇ ਦੱਸ ਰਹੇ ਨੇ, ਸ਼ਹਿਰ ਦੇ ਇਤਿਹਾਸ ਬਾਰੇ। ਜਿੱਥੋਂ ਜਿੱਥੋਂ ਦੀ ਇਹ ਕਿਸ਼ਤੀ ਜਾਊਗੀ ਉੱਥੋਂ ਦੇ ਇਹ ਥਾਵਾਂ ਬਾਰੇ ਦੱਸਦੇ ਨੇ ਬਈ ਇਹ ਕਿੰਨੇ ਪੁਰਾਣੇ ਨੇ ਤੇ ਕਦੋਂ ਦੇ ਨੇ।
En daar kon men niet een heel hoog bierpercentage mee creëren. De Duitsers konden dat wel toen al, want zij gebruikten hop. En bij hop kun je dat wel. Later hebben wij dat dan ook.
ਨੀ ਉੜਦੇ ਬਥੇਰੇ ਮੇਰੀ ਜੁੱਤੀ ਦੀਆਂ ਨੋਕਾਂ ਨੇ ਨੀ।
ਅੱਛਾ,
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਹੁਣ ਅਸੀਂ ਜਾ ਰਹੇ ਹਾਂ ਘੁੰਮਣ grand palace.
Red palace
grand palace ਦਾ ਕਹਿੰਦੇ ਵਿਊ ਬਹੁਤ ਹੀ ਸ਼ਾਨਦਾਰ ਆ, ਰਾਤ ਦਾ ਵਿਊ ਵੀ ਸ਼ਾਨਦਾਰ ਹੁੰਦਾ ਤੇ ਦਿਨ ਦਾ ਵੀ। ਅਸੀਂ ਵੀ ਘੁੰਮ ਕੇ ਦੇਖਦੇ ਹਾਂ। ਬਾਕੀ ਵੀ ਇੱਥੇ ਕਹਿੰਦੇ ਚੋਰ ਚੂਰ ਬਹੁਤ ਆ, ਰਾਤ ਮੁੰਡੇ ਨੂੰ ਚੋਰ ਪੈ ਗਏ ਸੀ। ਚੋਰਾਂ ਬਾਰੇ ਦੱਸ ਮਾੜਾ ਜਿਹਾ।
ਬਹੁਤ ਅੱਛਾ ਚੱਕੀ ਇਹਨਾਂ ਨੇ।
ਬਹੁਤ ਹੱਥ ਚੱਕੀ ਆ ਚੋਰਾਂ ਨੇ, ਨਸ਼ੇ ਪੱਤੇ ਵਾਲੇ ਚੋਰ ਬਹੁਤ ਆ ਇੱਥੇ।
ਹੂੰ
ਕਿਹੜਾ ਸ਼ਹਿਰ ਦਾ ਨਾਂ ਕੀ ਹੈ? ਬਰੋਸਲ।
ਬਰੂਸਲ ਹਾਂ,
ਬਰੋਸਲ 'ਚ ਰਾਤ ਨੂੰ ਜੇ ਕਿਸੇ ਨੇ ਵੀ ਨਿਕਲਣਾ ਬਈ ਕੇਅਰਫੁਲ ਨਿਕਲਣਾ ਚਾਹੀਦਾ ਗਾ, ਕਿਉਂਕਿ ਨਸ਼ੇੜੀ ਬਹੁਤ ਆ ਇੱਥੇ।
ਕੇਅਰਫੁਲੀ।
ਰਾਤ ਇੱਕ ਕੁੜੀ ਦਾ ਫੋਨ ਖੋਹ ਕੇ ਭੱਜ ਗਿਆ ਕੋਈ ਉਬਰ ਵਾਲਾ, ਡਿਲੀਵਰੀ ਨਹੀਂ ਕਰਦੇ ਹੁੰਦੇ ਉਬਰ ਵਾਲੇ, ਉਹ ਸਾਈਕਲ 'ਤੇ ਜਾ ਰਿਹਾ ਸੀ ਤੇ ਫੋਨ ਨਾਲ ਹੀ ਖੋਹ ਕੇ ਭੱਜ ਗਿਆ। ਜੇ ਕਿਸੇ ਨੇ ਰਾਤ ਨੂੰ ਨਿਕਲਣਾ ਇੱਥੇ ਬਹੁਤ ਹੀ ਸਾਵਧਾਨ ਹੋ ਕੇ ਨਿਕਲਣਾ ਪੈਣਾ। ਓਕੇ, ਮਿਲਦੇ ਹਾਂ। ਸਟਾਈਲ ਦਿਖਾਈ ਮਾੜਾ ਜਿਹਾ, ਐਨਕ ਲਾ ਕੇ ਦਿਖਾ। ਚੈੱਕ ਕਰੋ ਕਿਉਂ ਪ੍ਰਭਾਵ ਆ ਪੂਰਾ ਤੇਰਾ। ਅੱਜ ਤੂੰ ਬਰੁਸਲ ਦੀਆਂ ਕੁੜੀਆਂ ਦੇ ਦਿਲ ਲੁੱਟੇਗਾ। ਤੇ ਸਿਟੀ ਸੈਂਟਰ ਵਿੱਚ ਇੱਕ ਬੁੱਤ ਆ, ਉੱਥੇ ਵਿਸ਼ ਪੂਰੀ ਹੁੰਦੀ ਆ। ਹੁਣ ਅਸੀਂ ਉਹ ਵਿਸ਼ ਪੂਰੀ ਕਰਨ ਜਾ ਰਹੇ ਹਾਂ।
ਅਸੀਂ ਉਸ ਪੋਸਟ ਤੇ ਨਹੀਂ ਪਹੁੰਚ ਸਕਦੇ, ਰਿਕੁਐਸਟ ਆ, ਮਾਫ ਕੀਤਾ ਜਾਵੇ।
ਨਹੀਂ ਨਹੀਂ, ਮੈਂ ਵਿਸ਼ ਮੰਗਣੀ ਆ ਉਹ ਬੁੱਤ ਕੋਲੇ ਜਾ ਕੇ। ਤੂੰ ਮੰਗੇਗਾ ਕਿ ਨਹੀਂ?
ਨਹੀਂ, ਸਾਡੀ ਵਿਸ਼ਾ ਪੂਰੀ ਹੋਈ ਸਾਰੀਆਂ।
ਤੇਰੀਆਂ ਵਿਸ਼ਾਂ ਪਹਿਲਾਂ ਹੀ ਪੂਰੀਆਂ ਹੋਈਆਂ, ਮੈਂ ਮੰਗੂੰਗਾ।
ਆਹੋ,
ਚਲੋ ਫਿਰ, ਚਲੋ ਮਿਲਦੇ ਆ ਤੁਹਾਨੂੰ, ਬੁੱਤ ਦਿਖਾਉਂਦੇ ਆ ਜਿੱਥੇ ਵਿਸ਼ ਪੂਰੀ ਹੁੰਦੀ ਆ ਸਿਟੀ ਸੈਂਟਰ ਵਿੱਚ। ਲਓ ਜੀ, ਆਪਾਂ ਬੈਲਜੀਅਮ ਦੀ ਰਾਜਧਾਨੀ ਬਰਸਲ ਵਿੱਚ ਪਹੁੰਚ ਚੁੱਕੇ ਆ। ਦੇਖੋ ਕਿੰਨੀਆਂ ਸੋਹਣੀਆਂ ਇਮਾਰਤਾਂ ਬਣੀਆਂ ਹੋਈਆਂ ਨੇ। ਇਹ ਸਾਰੀਆਂ ਇੱਕ ਬੰਦੇ ਵੱਲੋਂ ਬਣਾਈਆਂ ਗਈਆਂ ਸੀ। ਸਾਰੇ ਪਾਸੇ ਤੁਹਾਨੂੰ ਸੁਨਹਿਰੀ ਸੁਨਹਿਰੀ ਇਮਾਰਤਾਂ ਦੇਖਣ ਨੂੰ ਮਿਲਣਗੀਆਂ ਜਿੱਧਰ ਵੀ ਤੁਸੀਂ ਜਾਓਗੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਪਹੁੰਚ ਚੁੱਕੇ ਹਾਂ belgium ਬਰਸਲ। ਇਹ ਬਰਸਲ ਦੀ ਰਾਜਧਾਨੀ ਹੈ ਜੋ ਤੁਸੀਂ ਦੇਖ ਰਹੇ ਆ। ਇਹ ਸੈਂਟਰ ਆ। ਤੁਸੀਂ ਏਰੀਆ ਚੈੱਕ ਕਰ ਸਕਦੇ ਹੋ, ਕਿੰਨਾ ਸ਼ਾਨਦਾਰ ਏਰੀਆ ਗਾ। ਇਹ ਸਾਰਾ ਡਿਜ਼ਾਈਨ ਇੱਕ ਬੰਦੇ ਵੱਲੋਂ ਕੀਤਾ ਗਿਆ ਗਾ। ਲਓ ਜੀ, ਹੁਣ ਆਪਾਂ ਇੱਥੋਂ ਜਾ ਰਹੇ ਹਾਂ। ਹੁਣ ਆਪਾਂ ਇੱਕ ਯਾਦਗਾਰੀ ਚੀਜ਼ ਲੈ ਰਹੇ ਹਾਂ, ਬਰਸਲ ਦੀ ਯਾਦਗਾਰੀ ਚੀਜ਼। ਮੈਂ ਸੋਚ ਰਿਹਾ, ਹਜੇ ਡਿਸਾਈਡ ਨਹੀਂ ਕੀਤਾ ਵੀ ਕਿਹੜੀ ਚੀਜ਼ ਲਵਾਂ। ਇੱਥੋਂ ਆਪਾਂ ਇੱਕ ਯਾਦ ਲੈ ਕੇ ਜਾਣੀ ਆ ਬਈ ਇੱਥੇ ਵੀ ਆਪਾਂ ਘੁੰਮਣ ਆਏ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਰਾਤ ਦੇ।
ਰਾਤ ਦੇ ਸਤਿ ਸ੍ਰੀ ਅਕਾਲ ਜੀ। ਰਾਤ ਦੇ ਮਾਹੌਲ ਚੈੱਕ ਕਰੋ ਰਾਤ ਦਾ। ਦੱਸ ਕੀ ਹੋਇਆ?
ਕੁੱਤੇ ਖਾਣੀ।
ਕਲੱਬ ਗਏ ਸੀ, ਕੀ ਹੋਇਆ?
ਕੁੱਤੇ ਖਾਣੀ।
ਕੁੱਤੇ ਖਾਣੀ ਹੋਈ। ਕਲੱਬ ਗਏ ਸੀਗੇ, ਇੰਨਾ ਪੈਸਾ ਲਾਤਾ ਕਲੱਬ ਤੇ, ਜਦੋਂ ਕਲੱਬ ਜਾ ਕੇ ਦੇਖਿਆ ਉਹ ਕਾਲਿਆਂ ਦਾ, ਕੱਲਿਆਂ ਦਾ। ਸਾਡਾ ਤਾਂ ਉੱਥੇ ਡਾਂਸ ਕਰਨ ਨੂੰ ਜੀ ਨਾ ਕਰੇ, ਅਸੀਂ ਤਾਂ ਵਾਪਸ ਮੁੜ ਆਏ। ਬਿਲਡਿੰਗ ਚੈੱਕ ਕਰੋ ਪਹਿਲਾਂ, ਦੇਖੋ ਥੱਲੇ ਪਾਣੀ ਚੱਲ ਰਿਹਾ ਹੈਗਾ। ਕਿਆ ਬਾਤਾਂ ਨੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਹੁਣ ਆਪਾਂ ਜਾ ਰਹੇ ਹਾਂ ਪੈਰਿਸ। ਉਮੀਦ ਕਰਦਾ ਤੁਹਾਨੂੰ ਬਲੌਗ ਬਹੁਤ ਹੀ ਵਧੀਆ ਪਸੰਦ ਆਵੇਗਾ ਤੇ ਲਾਈਕ, ਕਮੈਂਟ, ਸ਼ੇਅਰ ਜੋ ਤੁਹਾਡਾ ਦਿਲ ਕੀਤਾ ਤੁਸੀਂ ਉਹ ਜ਼ਰੂਰ ਕਰਿਓ। Okay, bye bye.